ਅੱਜ ਸਵੇਰੇ ਫਿਲੌਰ ਨੈਸ਼ਨਲ ਹਾਈਵੇਅ ਤੇ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦ ਇੱਕ ਜੰਗਲੀ ਜਾਨਵਰ ਦੀ ਨੈਸ਼ਨਲ ਹਾਈਵੇ ਦੇ ਉੱਤੇ ਕਾਰ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਜੰਗਲੀ ਜਾਨਵਰ ਦੇ ਸੱਟਾਂ ਲੱਗੀਆਂ ਤੇ ਕਾਰ ਤਰ੍ਹਾਂ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਖੁਸ਼ਕਿਸਮਤੀ ਇਸ ਗੱਲ ਦੀ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਹਗੀਰ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਪਿਛਲੇ ਦੋ ਘੰਟੇ ਤੋਂ ਇਸ ਜਾਨਵਰ ਦਾ ਇਹ ਕਾਰ ਦੇ ਨਾਲ ਐਕਸੀਡੈਂਟ ਹੋਇਆ ਹੈ। ਉਹਨਾਂ ਵੱਲੋਂ ਜੰਗਲਾਤ ਵਿਭਾਗ ਨੂੰ ਵੀ ਫੋਨ ਕੀਤਾ ਗਿਆ, ਪਰ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ। ਉਹਨੇ ਕਿਹਾ ਕਿ ਮੌਕੇ ਤੇ ਥਾਣਾ ਫਿਲੌਰ ਦੇ ਏਐਸਆਈ ਜਸਵਿੰਦਰ ਸਿੰਘ ਤੇ ਤੇ ਜੈ ਗੋਪਾਲ ਪਹੁੰਚੇ ਨੇ, ਜਿਨ੍ਹਾਂ ਨੇ ਜ਼ਖਮੀ ਜਾਨਵਰ ਨੂੰ ਕਾਬੂ ਕੀਤਾ ਤੇ ਫੋਰੈਸਟ ਡਿਪਾਰਟਮੈਂਟ ਨੂੰ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ, ਪਰ ਫਿਰ ਵੀ ਦੋ ਘੰਟੇ ਬਾਅਦ ਜੰਗਲਾਤ ਮਹਿਕਮੇ ਦਾ ਇੱਕ ਅਧਿਕਾਰੀ ਪਹੁੰਚਿਆ ਤੇ ਜਾਨਵਰ ਨੂੰ ਗੱਡੀ ਵਿੱਚ ਪਾ ਕੇ ਆਪਣੇ ਨਾਲ ਲੈ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਤੇ ਬਾਰਾ ਸਿੰਘਾਂ ਦੀ ਕਾਰ ਦੇ ਨਾਲ ਟੱਕਰ ਹੋਈ, ਜਿਸ ਨਾਲ ਉਹ ਗੰਭੀਰ ਰੂਪ ਦੇ ਵਿੱਚ ਅ, ਜ਼ਖਮੀ ਹੋ ਗਿਆ, ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਹਨੇ ਦੱਸਿਆ ਕਿ ਹੁਣ ਇਸ ਨੂੰ ਜੰਗਲਾਤ ਮਹਿਕਮੇ ਦੇ ਅਧਿਕਾਰੀ ਆਪਣੇ ਨਾਲ ਗੱਡੀ ਵਿੱਚ ਪਾ ਕੇ ਲੈ ਗਏ ਹਨ।
ਇੱਕ ਘੰਟੇ ਪਹਿਲਾਂ ਮੈਂ ਗਊਸ਼ਾਲਾ ਨੂੰ ਜਾ ਰਿਹਾ ਸੀਗਾ ਤੇ ਕਾਫੀ ਲੋਕ ਜਿਹੜੇ ਸੀਗੇ ਇੱਥੇ ਇਹ ਬਾਰਾ ਸਿੰਘਾਂ ਨੂੰ ਦੇਖਣ ਵਾਸਤੇ ਖੜੇ ਸੀਗੇ। ਬਿਟਮੈਨ ਦੈਟ ਮੈਂ ਵੀ ਮੈਂ ਵੀ ਸੋਚਿਆ ਕਿ ਮੈਂ ਦੇਖਾਂ ਉੱਤਰ ਕੇ ਤੇ ਕੀ ਹੋਇਆ, ਤਾਂ ਜਦ ਦੇਖਿਆ ਤਾਂ ਇੱਕ ਕਾਰ ਆ ਜਿਹਦੇ ਨਾਲ ਇਹ ਬਾਰਾ ਸਿੰਘਾ ਜਿਹੜਾ ਆ ਅਚਾਨਕ ਦਰਿਆ ਵਾਲੇ ਪਾਸਿਓਂ ਆ ਕੇ ਤੇ ਕਾਰ ਦੇ ਨਾਲ ਟਕਰਾ ਗਿਆ। ਕਾਰ ਵਾਲੇ ਡਰਾਈਵਰ ਦਾ ਬਚਾਅ ਹੋ ਗਿਆ, ਉਹਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ। ਤਾਂ ਇਹ ਕੋਇਨਸੀਡੈਂਸ ਆ, ਇਹ ਕੁਦਰਤੀ ਆ, ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ ਵਿੱਚ। ਲੇਕਿਨ ਜਦੋਂ ਮੈਂ ਆਇਆ ਤਾਂ ਮੈਂ ਲਾਈਵ ਹੋ ਗਿਆ ਤਾਂ ਜੋ ਅਫੀਸਰ ਸਾਹਿਬਾਨ ਨੂੰ ਪਤਾ ਲੱਗ ਸਕੇ। ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮੌਕੇ ਤੇ ਮੌਜੂਦ ਹੋ ਗਿਆ। ਜਿਹੜੇ ਫੋਰੈਸਟ ਡਿਪਾਰਟਮੈਂਟ ਜਿਨ੍ਹਾਂ ਦੀ ਡਿਊਟੀ ਬਣਦੀ ਆ, ਉਹਨਾਂ ਨੂੰ ਹਜੇ ਇਹ ਕਾਫੀ ਲੋਕ ਕਹਿ ਰਹੇ ਵੀ ਅਸੀਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ ਫੋਨ ਕੀਤੇ ਆ, ਫੋਰੈਸਟ ਡਿਪਾਰਟਮੈਂਟ ਵਾਲਿਆਂ ਨੂੰ ਵੀ ਕੀਤੇ ਆ, ਲੇਕਿਨ ਹਜੇ ਘੰਟਾ ਬਾ ਬੀਤਣ ਦੇ ਬਾਵਜੂਦ ਵੀ ਫੋਰੈਸਟ ਡਿਪਾਰਟਮੈਂਟ ਦਾ ਕੋਈ ਵੀ ਅਧਿਕਾਰੀ ਜਿਹੜਾ ਆ ਉਹ ਇੱਥੇ ਨਹੀਂ ਪਹੁੰਚਿਆ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਨੈਸ਼ਨਲ ਹਾਈਵੇ ਵਾਲੇ ਜਿਹੜੇ ਇਹਨਾਂ ਇਹਨਾਂ ਟੋਲ ਖਰੀਦ ਤਾਂ ਲੈਂਦੇ ਆ, ਪਰ ਜਦੋਂ ਇਹਨਾਂ ਦੀ ਡਿਊਟੀ ਬਣਦੀ ਆ ਵੀ ਇਹਨੂੰ ਇਹ ਹਸਪੀਟਲ ਪਹੁੰਚਾਇਆ ਜਾਵੇ ਜਾਂ ਯੂਨੀਵਰਸਿਟੀ ਪਹੁੰਚਾਇਆ ਜਾਵੇ, ਨੈਸ਼ਨਲ ਹਾਈਵੇ ਵਾਲਿਆਂ ਦੀ ਵੀ ਕੋਈ ਡਿਊਟੀ ਹੈਗੀ ਆ, ਰੋਡ ਸਾਫ਼ ਕਰਨ ਦੀ ਡਿਊਟੀ ਨਹੀਂ ਹੈਗੀ ਇਹਨਾਂ ਦੀ। ਜੇ ਕੋਈ ਇਦਾਂ ਦਾ
ਜਿਹੜੀ ਗੱਡੀ ਦੇ ਵਿੱਚ ਵੱਜਾ, ਉਹ ਗੱਡੀ ਕਿੱਥੇ ਐ?
ਜਿਹੜੀ ਗੱਡੀ ਦੇ ਵਿੱਚ ਵੱਜਾ, ਉਹ ਪੁਲਿਸ ਡਿਪਾਰਟਮੈਂਟ ਵਾਲਿਆਂ ਨੇ ਉਹਨਾਂ ਦਾ ਨੰਬਰ ਨੰਬਰ ਨੋਟ ਕਰ ਲਿਆ ਵਾ, ਡਰਾਈਵਰ ਦਾ ਨੰਬਰ ਨੋਟ ਕਰ ਲਿਆ, ਮੈਂ ਵੀ ਉਹਦਾ ਨੰਬਰ ਨੋਟ ਕਰ ਲਿਆ, ਮੇਰੇ ਕੋਲ ਵੀ ਉਹਦੀ ਪਿਕਚਰ ਵੀ ਹੈਗੀ ਆ। ਉਹ ਉਹਨੂੰ ਪੁਲਿਸ ਪ੍ਰਸ਼ਾਸਨ ਨੇ ਜਾਣ ਦਿੱਤਾ ਆ ਕਿਉਂਕਿ ਉਹਦਾ ਕਸੂਰ ਤਾਂ ਕੋਈ ਹੈ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਇਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਲੇਕਿਨ ਫੋਰੈਸਟ ਡਿਪਾਰਟਮੈਂਟ ਦੀ ਮੈਂ ਇਹਨੂੰ ਅਣਗਹਿਲੀ ਔਰ ਨੈਗਲੀਜੈਂਸੀ ਕਹੂੰਗਾ ਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਅੱਗੇ ਵੀ ਸਰਦਾਈਆਂ ਦੇ ਵਿੱਚ ਅੱਗੇ ਵੀ ਕਈ ਵਾਰੀ ਕਹੇ ਤਾਂ ਥੋੜੇ ਦਿਨ ਹੋਏ ਆ, ਕੱਲ ਦੀ ਦੇਣੇ ਆ ਵੀ ਹਜੇ ਚੀਤੇ ਦੀ ਜਿਹੜੀ ਇੱਕ ਦਹਿਸ਼ਤ ਆ, ਉਹ ਫਿਲੌਰ ਤੋਂ ਮੁੱਕੀ ਨਹੀਂ ਸੀ। ਕਈ ਪੱਤਰਕਾਰਾਂ ਨੇ ਲਿਖ ਕੇ ਪਾਇਆ ਸੀਗਾ ਕਿ ਇੱਕ ਚੀਤਾ ਜਿਹੜਾ ਆ, ਉਹ ਹਰੀਪੁਰ ਤੋਂ ਲੱਗ ਕੇ ਕੰਗਰਾਈਆਂ ਦੇ ਵਿੱਚ ਵਿੱਚ ਫਿਰ ਰਿਹਾ ਤੇ ਕਈ ਪਸ਼ੂ ਵੀ ਉਹਨੇ ਜ਼ਖਮੀ ਕੀਤੇ ਆ। ਆ ਅੱਜ ਰੀਸੈਂਟਲੀ ਤਾਜ਼ਾ ਹੀ ਕੰਮ ਹੋ ਗਿਆ ਕਿ ਬਾਰਾ ਸਿੰਗਾ ਜਿਹੜਾ ਆ, ਉਹ ਨੈਸ਼ਨਲ ਹਾਈਵੇ ਤੇ ਤੁਰਿਆ ਫਿਰਦਾ ਔਰ ਫੋਰੈਸਟ ਡਿਪਾਰਟਮੈਂਟ ਦਾ ਜਿਹੜਾ ਉਹ ਕੋਈ ਧਿਆਨ ਇਸ ਪਾਸੇ ਨੂੰ ਨਹੀਂ ਹੈ।
ਜੰਗਲਾਤ ਵਿਭਾਗ ਵਾਲੇ ਆ ਗਏ ਆ, ਇਹਨਾਂ ਨੇ ਆਣ ਕੇ ਉਹਨਾਂ ਨੂੰ ਗੱਡੀ ਲੈ ਕੇ ਆਏ ਆ।
ਪਾਣੀ ਕਿੰਨੇ ਘੰਟੇ ਬਾਅਦ ਆਏ ਭਾਜੀ ਇਹ?
ਇਹ ਇਹ ਘੰਟੇ ਤੋਂ ਵੀ ਜ਼ਿਆਦਾ ਹੋ ਗਿਆ ਟਾਈਮ ਇਹਨਾਂ ਨੂੰ, ਪਰ ਇਹ ਮੇ ਆਉਣਾ ਸੀਗੇ। ਇਹ ਆਏ ਆ ਆਪਣੇ ਉੱਥੋਂ, ਕੀ ਨਾਂ ਇਹਨਾਂ ਦਾ ਜਿਹੜਾ ਹੈਗਾ ਆ ਹੈੱਡ ਡਿਪਾਰਟਮੈਂਟ, ਉੱਥੋਂ ਇਹ ਆਏ ਆ ਗੱਡੀ ਲੈ ਕੇ, ਤੇ ਹੁਣ ਇਹ ਨੀਲੋਂ ਕਹਿੰਦੇ ਇਹਨੂੰ ਲੈ ਕੇ ਜਾਵਾਂ, ਉੱਥੇ ਇਹਨਾਂ ਦਾ ਹੈਗਾ ਇਲਾ- ਇਲਾਜ ਕਰਦੇ ਆ ਉੱਥੇ।
ਜੀ। ਠੀਕ ਹੈ ਸਰ। ਇਹ
ਜਿੱਦਾਂ ਪਤਾ ਲੱਗਾ ਇਹਦਾ ਕਿਸੇ ਗੱਡੀ ਨਾਲ ਐਕਸੀਡੈਂਟ ਹੋਇਆ, ਉਹ ਗੱਡੀ ਚਾਲਕ ਕਿੱਦਾਂ?
ਹਾਂਜੀ, ਗੱਡੀ ਵਾਲਾ ਠੀਕ ਆ, ਉਹਦਾ ਕੋਈ ਜਾਨੀ ਨੁਕਸਾਨ ਨਹੀਂ ਆ।
ਕਿੰਨੀਆਂ ਗੱਡੀਆਂ ਲੱਗਾ ਭਾਜੀ ਇਹ?
ਹਾਂਜੀ,
ਲਗਾ ਕਿੰਨੀਆਂ ਗੱਡੀਆਂ ਚ ਇਹ?
ਇਹ ਇੱਕ ਗੱਡੀ 'ਚ ਪਹਿਲਾਂ ਲੱਗਾ ਸੀਗਾ, ਮੁੜ ਕੇ ਉੱਥੋਂ ਉੱਠ ਕੇ ਫਿਰ ਲੱਗਾ ਸੀ ਭੱਜਣ ਦਾ, ਦੂਜੀ ਗੱਡੀ 'ਚ ਫਿਰ ਵੱਜ ਗਿਆ ਇਹ।
ਠੀਕ ਆ।
ਹਾਂ,
ਇਹਦੇ ਸੱਟ ਕਿੰਨੀ ਕੁ ਲੱਗੀ ਹੋਈ ਹੈ ਇਹਦੇ?
ਸੱਟ ਇਹਦੀਆਂ ਲੱਤਾਂ ਤੇ ਲੱਗਦੀ ਆ, ਇਹਦੇ ਲੱਤਾਂ ਟੁੱਟੀ ਲੱਗਦੀ ਆ ਜੀ।
ਠੀਕ ਆ।